ਅੱਜ ਅਸੀਂ ਸਪੈਸ਼ਲ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਿਟੀ ਸੀਲਿੰਗ ਪਲਾਨ ਕੀਤੀ ਸੀ 4 ਤੋਂ 8 ਉਹ ਇਸ ਵੇਲੇ ਸਾਰੇ ਆਫੀਸਰ ਬਾਹਰ ਨੇ ਮੈਂ ਵੀ ਇੱਥੇ ਸਾਰੇ ਫੋਰਸ ਦੇ ਆਫੀਸਰਸ ਨਾਲ ਇਕੱਠੇ ਹੋ ਕੇ ਰਣਜੀਤ ਐਵਨਿਊ ਦੇ ਵਿੱਚ ਨਾਕੇ ਦੇ ਉੱਤੇ ਖੜੇ ਆ ਬਹੁਤ ਸਾਰੀਆਂ ਵਹੀਕਲ ਚੈੱਕ ਹੋਈਆਂ ਸਪੈਸ਼ਲੀ ਜਿਹੜੇ ਸਸਪੀਸ਼ੀਅਸ ਲੋਕ ਨੇ ਇੰਪਾਉਂਡ ਵੀ ਹੋਈਆਂ ਟ੍ਰੈਫਿਕ ਚਲਾਨ ਵੀ ਬਹੁਤ ਕੀਤੇ ਗਏ ਨੇ ਔਰ ਕੁਝ ਰਿਕਵਰੀਜ਼ ਵੀ ਹੋਈਆਂ ਜਿਹੜੇ ਕਿ ਸਾਈਮਲਟੇਨਸਲੀ মিডিਆ ਨਾਲ ਵੀ ਸ਼ੇਅਰ ਕਰਾਂਗੇ ਔਰ ਇਹ ਐਕਸਰਸਾਈਜ਼ ਵੀ ਰੈਗੂਲਰਲੀ ਕਰਾਂਗੇ ਕਿਉਂਕਿ ਇਹਦੇ ਵਿੱਚ ਸਰਪ੍ਰਾਈਜ਼ ਐਲੀਮੈਂਟ ਮੇਨਲੀ ਰੱਖਿਆ ਸੀਗਾ so that ਕੋਈ ਰਿਲਾਇਜ਼ ਨਾ ਕਰ ਸਕੇ ਕ੍ਰਿਮੀਨਲ ਐਲੀਮੈਂਟਸ ਔਰ ਜਿੰਨੇ ਵੀ ਇਹਦੇ ਕਾਟਆਉਟਸ ਨੇ ਜਾਂ ਸਕੇਪ ਰੂਟਸ ਨੇ ਉਹ ਵੀ ਨਾਲ ਪਲੱਗ ਕੀਤੇ ਹੋਏ ਕਿਵਰ ਨਾਕਾ ਦੇਖ ਕੇ ਕੋਈ ਬੰਦਾ ਭਜਦਾ ਦੂਜੀ ਪਾਈ ਪਿਛਲੀ ਸੜਕ ਨੂੰ ਜਾਂ ਕੋਈ ਕਾਟਾ ਉਪ ਨੂੰ ਜਾਂ ਕੋਈ ਜਰਾ ਚੋਰ ਰਸਤਾ ਜਿਹਨੂੰ ਆਪਾਂ ਕਹਿੰਦੇ ਆ ਉਹ ਵੀ ਅਸੀਂ ਪਲੱਗ ਕੀਤੇ ਔਰ ਉੱਥੇ ਵੀ ਕਾਫੀ ਲੋਕ ਫੜੇ ਗਏ